ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਤਿਉਹਾਰਾਂ ਦੇ ਲਈ ਸਪੈਸ਼ਲ 2 ਤਰ੍ਹਾਂ ਦੀਆਂ ਚਟਨੀਆਂ। ਇੱਕ ਆਪਾਂ ਹਰੇ ਵਾਲੀ ਤਿੱਖੀ ਚਟਨੀ ਬਣਾ ਕੇ ਤਿਆਰ ਕਰਾਂਗੇ ਤੇ ਦੂਜੀ ਚਟਨੀ ਆਪਾਂ ਇਮਲੀ ਦੀ ਖੱਟੀ ਮਿੱਠੀ ਬਣਾ ਕੇ ਤਿਆਰ ਕਰਨੀ ਹੈ। ਹੋਲੀ ਦੇ ਦਿਨ ਚੱਲ ਰਹੇ ਆ, ਹੋਲੀ ਜਿਹੜੀ ਹੈ ਉਤਰ ਚੁੱਕੀ ਹੈ ਤੇ ਹੋਲੀਆਂ ਦੇ ਵਿੱਚ ਆਪਾਂ ਕਈ ਤਰ੍ਹਾਂ ਦੇ ਚਾਟ ਵਗੈਰਾ ਬਣਾ ਕੇ ਖਾਂਦੇ ਹਾਂ, ਜਿਵੇਂ ਟਿੱਕੀਆਂ, ਸਮੋਸੇ, ਪਕੌੜੇ ਜਾਂ ਫਿਰ ਦਹੀਂ ਭੱਲਾ ਚਾਟ ਵਗੈਰਾ, ਕਈ ਤਰ੍ਹਾਂ ਦੇ ਚਾਟ ਆਪਾਂ ਬਣਾ ਕੇ ਖਾਂਦੇ ਹਾਂ ਤੇ ਇਹ ਚਟਨੀਆਂ ਤੁਹਾਡੇ ਬਹੁਤ ਕੰਮ ਆਉਣ ਵਾਲੀਆਂ। ਇਹ ਬਣਾ ਕੇ ਤੁਸੀਂ ਫਰਿੱਜ ਵਿੱਚ ਸਟੋਰ ਕਰਕੇ 1 ਮਹੀਨੇ ਤੱਕ ਤੁਸੀਂ ਇਹਨਾਂ ਨੂੰ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਤੇ ਮੈਂ ਕਿਵੇਂ ਬਣਾ ਕੇ ਤਿਆਰ ਕੀਤੀਆਂ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਚਟਨੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹਰੇ ਵਾਲੀ ਚਟਨੀ ਬਣਾ ਕੇ ਤਿਆਰ ਕਰਨੇ ਆ ਤੇ ਹਰੇ ਵਾਲੀ ਚਟਨੀ ਬਣਾਉਣ ਦੇ ਲਈ ਇੱਥੇ ਮੈਂ ਧਨੀਆ ਲਿਆ ਆ। ਧਨੀਆ ਦੇ ਟੰਡਲ ਜਿਹੜੇ ਹੁੰਦੇ ਇਹ ਵੀ ਮੈਂ ਲੈ ਲਏ ਆ ਤੇ ਧਨੀਆ ਦੇ ਟੰਡਲ ਕੁਛ ਇਸ ਤਰ੍ਹਾਂ ਦੇ ਨਾਲ ਮੈਂ ਸਾਫ਼ ਕੀਤੇ ਆ। ਇਹਨਾਂ ਦੀਆਂ ਜਿਹੜੀਆਂ ਡੰਡੀਆਂ ਤੋੜ ਤੋੜ ਕੇ ਇਹਨਾਂ ਦਾ ਜਿਹੜਾ ਰੇਸ਼ਾ ਹੈ ਮੈਂ ਕੱਢ ਲਿਆ ਆ। ਕੁਝ ਡੰਡੀਆਂ ਮੈਂ ਧਨੀਆ ਦੀਆਂ ਵੀ ਪਾਈਆਂ ਹੋਈਆਂ, ਧਨੀਆ ਦੇ ਪੱਤੇ ਪਾਏ ਹੋਏ ਆ। ਤੁਸੀਂ ਚਾਹੋ ਤੇ ਇਕੱਲੇ ਧਨੀਏ ਦੇ ਨਾਲ ਵੀ ਇਹ ਜਿਹੜੀ ਚਟਨੀ ਹੈ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਇਹ ਟੰਡਲ ਅਕਸਰ ਆਪਾਂ ਸੁੱਟ ਦਿੰਦੇ ਆ, ਪਰ ਇਹ ਟੰਡਲ ਜਿਹੜੇ ਆ ਇਹ ਬਹੁਤ ਵਧੀਆ ਯੂਜ਼ ਵਿੱਚ ਆਉਂਦੇ ਇਸ ਤਰੀਕੇ ਦੇ ਨਾਲ ਚਟਨੀ ਦੇ ਵਿੱਚ। ਥੋੜ੍ਹਾ ਜਿਹਾ ਮੈਂ ਫਰੈਸ਼ ਪੁਦੀਨਾ ਲਿਆ, ਅਦਰਕ ਲਿਆ, 4 ਹਰੀਆਂ ਮਿਰਚਾਂ ਲਈਆਂ। ਇਹ ਸਾਰੀਆਂ ਚੀਜ਼ਾਂ ਪਾਵਾਂਗੇ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ। ਜਿਹੜੇ ਧਨੀਏ ਦੇ ਟੰਡਲ ਹੁੰਦੇ ਆ ਇਹਨਾਂ ਨੂੰ 3-4 ਵਾਰ ਜਿਹੜਾ ਹੈ ਜ਼ਰੂਰ ਧੋ ਲੈਣਾ ਹੈ, ਕਿਉਂਕਿ ਇਹਦੇ ਵਿੱਚ ਰੇਤ ਵਗੈਰਾ ਬੜੀ ਹੁੰਦੀ ਹੈ, ਮਿੱਟੀ ਵਗੈਰਾ ਬੜੀ ਹੁੰਦੀ ਹੈ, ਇਸ ਕਾਰਨ ਇਹਨੂੰ ਧੋਣਾ ਜ਼ਰੂਰੀ ਹੈ ਚੰਗੀ ਤਰ੍ਹਾਂ ਦੇ ਨਾਲ। ਇਹ ਸਾਰੀਆਂ ਚੀਜ਼ਾਂ ਮੈਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਈਆਂ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਨਮਕ। ਮੈਂ 1/4 ਚਮਚ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਨਮਕ ਪਾਇਆ ਸਫੇਦ ਵਾਲਾ, 1/4 ਚਮਚ ਨਾਲੋਂ ਘੱਟ ਮੈਂ ਇੱਥੇ ਜੀਰਾ ਪਾਇਆ ਇਹਦੇ ਵਿੱਚ। ਇਹਦੇ ਨਾਲ ਹੀ ਇਹਦੇ ਵਿੱਚ 1/4 ਚਮਚ ਪਾਵਾਂਗੇ ਕਾਲਾ ਨਮਕ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਮਲੀ ਦਾ ਪਲਪ। ਮੈਂ ਇੱਥੇ ਇਮਲੀ ਦਾ ਪਲਪ ਪਾ ਰਹੀ ਹਾਂ, ਤੁਸੀਂ ਚਾਹੋ ਤੇ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਅੱਧੀ ਕੁ ਕੌਲੀ ਆਪਾਂ ਪਾਣੀ ਪਾਉਣਾ ਹੈ। ਇਹ ਜਿਹੜੀ ਚਟਨੀ ਹੈ ਥੋੜ੍ਹੀ ਜਿਹੀ ਗਾੜ੍ਹੀ ਬਣਾ ਕੇ ਆਪਾਂ ਤਿਆਰ ਕਰਨੀ ਹੈ, ਕਿਉਂਕਿ ਗਾੜ੍ਹੀ ਚਟਨੀ ਜਿਹੜੀ ਹੈ ਚੰਗੀ ਰਹਿੰਦੀ ਹੈ। ਜੇਕਰ ਜ਼ਿਆਦਾ ਪਤਲੀ ਹੋਏਗੀ ਤਾਂ ਫਿਰ ਉਹ ਪਾਣੀ ਪਾਣੀ ਹੋ ਜਾਂਦੀ ਹੈ, ਪਾਣੀ ਅਲੱਗ ਤੇ ਚਟਨੀ ਜਿਹੜੀ ਅਲੱਗ ਹੁੰਦੀ ਹੈ। ਹੁਣ ਇਹਨੂੰ ਆਪਾਂ ਪੀਸ ਲੈਂਦੇ ਹਾਂ। ਇਹਨੂੰ ਆਪਾਂ ਪੀਸ ਲਿਆ, ਚਟਨੀ ਸਾਡੀ ਬਣ ਕੇ ਤਿਆਰ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਦਾ ਟੈਕਸਚਰ ਦੇਖੋ, ਕੁਛ ਇਸ ਤਰ੍ਹਾਂ ਦਾ ਟੈਕਸਚਰ ਜਿਹੜਾ ਹਰੀ ਚਟਨੀ ਦਾ ਹੋਣਾ ਚਾਹੀਦਾ। ਤੇ ਇਹਨੂੰ ਮੈਂ ਪੀਸ ਲਿਆ ਬਹੁਤ ਵਧੀਆ ਤਰੀਕੇ ਦੇ ਨਾਲ। ਗ੍ਰਾਈਂਡਰ ਜਾਰ ਦੇ ਵਿੱਚ ਥੋੜ੍ਹੀ ਜਿਹੀ ਚਟਨੀ ਜਿਹੜੀ ਹੈ ਲੱਗੀ ਹੋਈ ਹੈ, ਪਾਣੀ ਪਾ ਕੇ ਆਪਾਂ ਇਹਦੇ ਵਿੱਚ ਹੀ ਪਾ ਦੇਣੀ ਹੈ ਤੇ ਚਟਨੀ ਸਾਡੀ ਤਿਆਰ ਹੈ। ਇਹ ਚਟਨੀ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲਿਏ ਬਣਾਉਂਦੇ ਹਾਂ ਹੁਣ ਇਮਲੀ ਦੀ ਖੱਟੀ ਮਿੱਠੀ ਚਟਨੀ। ਇਮਲੀ ਦੀ ਖੱਟੀ ਮਿੱਠੀ ਚਟਨੀ ਬਣਾਉਣ ਦੇ ਲਈ ਮੈਂ ਇਮਲੀ ਜਿਹੜੀ ਹੈ ਭਿਉਂ ਕੇ ਰੱਖ ਦਿੱਤੀ ਸੀ। ਤੁਸੀਂ ਦੇਖ ਸਕਦੇ ਹੋ ਇਮਲੀ ਜਿਹੜੀ ਹੈ ਲਗਭਗ ਜਿਹੜੀ ਹੈ ਅੱਧੀ ਕੁ ਘੁਲ ਚੁੱਕੀ ਹੈ, ਗਲ ਚੁੱਕੀ ਹੈ ਚੰਗੀ ਤਰ੍ਹਾਂ ਦੇ ਨਾਲ, 50% ਤੱਕ ਇਹ ਗਲ ਚੁੱਕੀ ਹੈ। ਇੱਕ ਛੋਟੇ ਵਾਲੀ ਕੌਲੀ ਭਰ ਕੇ ਮੈਂ ਸ਼ੱਕਰ ਲਈ ਹੈ। ਸ਼ੱਕਰ ਦੀ ਜਗ੍ਹਾ ਤੁਸੀਂ ਗੁੜ ਲੈ ਸਕਦੇ ਹੋ ਜਾਂ ਫਿਰ ਤੁਸੀਂ ਚੀਨੀ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਗੈਸ ਦੇ ਉੱਤੇ ਕੜਾਹੀ ਰੱਖੀ ਹੈ ਤੇ ਆਪਾਂ ਜਿਹੜੀ ਇਮਲੀ ਘੋਲ ਕੇ ਰੱਖੀ ਹੋਈ ਹੈ, ਪਾਣੀ ਵਿੱਚ ਭਿਉਂ ਕੇ ਰੱਖੀ ਹੋਈ ਹੈ, ਇਹ ਵੀ ਪਾ ਦੇਵਾਂਗੇ। ਪੂਰੇ ਛਿਲਕਿਆਂ ਦੇ ਸਮੇਤ ਹੀ ਆਪਾਂ ਬੀਜ ਸਮੇਤ ਹੀ ਕੜਾਹੀ ਦੇ ਵਿੱਚ ਪਾ ਦੇਣੀ ਹੈ। ਇਹਦੇ ਨਾਲ ਹੀ ਆਪਾਂ 1 ਗਲਾਸ ਪਾਣੀ ਜਿਹੜਾ ਹੋਰ ਪਾਉਣਾ ਹੈ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ। ਦੋਨੋਂ ਚੀਜ਼ਾਂ ਆਪਾਂ ਇਕੱਠੀਆਂ ਪਾ ਦੇਣੀਆਂ। ਪਾ ਕੇ ਇਹਨਾਂ ਨੂੰ ਆਪਾਂ ਇੱਕ ਉਬਾਲ ਆਉਣ ਦੇਣਾ।
ਚੰਗੀ ਤਰ੍ਹਾਂ ਦੇ ਨਾਲ ਇਹਨੂੰ ਉਬਾਲ ਆਉਣ ਦੇਣਾ। ਇਸ ਤਰੀਕੇ ਨਾਲ ਕੀ ਹੋਏਗਾ, ਜਿਹੜੀ ਇਮਲੀ ਹਲਕੀ ਫੁਲਕੀ ਕੱਚੀ ਰਹਿ ਗਈ ਹੈ, ਉਹ ਵੀ ਗਲ ਜੇਗੀ, ਪੱਕ ਜੇਗੀ ਚੰਗੀ ਤਰ੍ਹਾਂ ਦੇ ਨਾਲ ਔਰ ਘੁਲ ਜੇਗੀ ਪਾਣੀ ਦੇ ਵਿੱਚ। ਇਹਨੂੰ ਉਬਾਲ ਆ ਗਿਆ। ਉਬਾਲ ਆਉਣ ਤੋਂ ਬਾਅਦ 2-3 ਮਿੰਟ ਹੋ ਗਿਆ ਪੱਕਦੇ ਹੋਏ, ਤਾਂ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਣੇ ਆ। ਸਭ ਤੋਂ ਪਹਿਲਾਂ ਅੱਧਾ ਚਮਚ ਮੈਂ ਸਫੇਦ ਵਾਲਾ ਨਮਕ ਪਾਇਆ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਇਆ ਤਾਂ ਕਿ ਇਹਦਾ ਕਲਰ ਵਧੀਆ ਆਏ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕਲਰ ਵੀ ਪਾ ਸਕਦੇ ਹੋ ਰੈੱਡ ਵਾਲਾ। ਜਿਹੜੇ ਹਲਵਾਈ ਹੁੰਦੇ ਆ ਜਾਂ ਫਿਰ ਬਾਹਰ ਤੁਸੀਂ ਢਾਬੇ, ਰੈਸਟੋਰੈਂਟ ਕਿਤੇ ਵੀ ਖਾਂਦੇ, ਉਹਦੇ ਵਿੱਚ ਕਲਰ ਹੀ ਪਾਇਆ ਹੁੰਦਾ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਣਾ ਹੈ ਕਾਲਾ ਨਮਕ। ਕਸ਼ਮੀਰੀ ਲਾਲ ਮਿਰਚ ਪਾਊਡਰ ਪਾਈ ਹੈ, ਤਿੱਖੇ ਵਾਲੀ ਲਾਲ ਮਿਰਚ ਪਾਊਡਰ ਪਾਈ ਹੈ, ਕਾਲਾ ਨਮਕ ਅਤੇ ਸਫੇਦ ਨਮਕ, ਬਸ ਇਹ ਚਾਰ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ। ਇਹ ਪਾ ਕੇ ਇਹਨੂੰ ਆਪਾਂ 3-4 ਮਿੰਟ ਲਈ ਉਬਾਲ ਲਿਆ ਤਾਂ ਕਿ ਇਹਦਾ ਕੱਚਾਪਣ ਜਿਹੜਾ ਇਮਲੀ ਦਾ ਨਿਕਲ ਜਾਏ। ਹੁਣ ਆਪਾਂ 1 ਚਮਚ ਕੋਰਨਫਲਾਵਰ ਪਾਇਆ ਕੌਲੀ ਦੇ ਵਿੱਚ ਅਤੇ 2 ਚਮਚ ਪਾਇਆ ਪਾਣੀ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੋਲ ਲੈਣਾ। ਇਹਦੇ ਨਾਲ ਕੀ ਹੋਏਗਾ, ਕੋਰਨਫਲਾਵਰ ਪਾਉਣ ਨਾਲ ਚਟਨੀ ਜਿਹੜੀ ਹੈ ਥੋੜ੍ਹੀ ਜਿਹੀ ਗਾੜ੍ਹੀ ਗਾੜ੍ਹੀ ਬਣ ਕੇ ਤਿਆਰ ਹੋਏਗੀ, ਪਤਲੀ ਚਟਨੀ ਜਿਹੜੀ ਹੈ ਨਹੀਂ ਬਣੇਗੀ। ਤੁਸੀਂ ਚਾਹੋ ਤਾਂ ਚਟਨੀ ਨੂੰ 3-4 ਮਿੰਟ ਲਈ ਚੰਗੀ ਤਰ੍ਹਾਂ ਉਬਾਲ ਸਕਦੇ ਹੋ। ਜਿਹੜਾ ਕੋਰਨਫਲਾਵਰ ਹੈ, ਫਿਰ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈ। ਹੁਣ ਆਪਾਂ ਕੋਰਨਫਲਾਵਰ ਪਾ ਕੇ ਇਹਨੂੰ ਫਿਰ ਤੋਂ 3-4 ਮਿੰਟ ਲਈ ਉਬਾਲ ਲੈਣਾ ਤਾਂ ਕਿ ਕੋਰਨਫਲਾਵਰ ਦਾ ਕੱਚਾਪਣ ਜਿਹੜਾ ਨਿਕਲ ਜਾਏ। ਤੇ ਉਸ ਤੋਂ ਬਾਅਦ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ। 3-4 ਮਿੰਟ ਹੋ ਗਏ ਇਹਨੂੰ ਉਬਲਦੇ ਹੋਏ ਤੇ ਚਟਨੀ ਜਿਹੜੀ ਹੈ ਗਾੜ੍ਹੀ ਵੀ ਹੋ ਚੁੱਕੀ ਹੈ। ਇਹ ਜਦੋਂ ਠੰਡੀ ਹੋਏਗੀ, ਹੋਰ ਵੀ ਜ਼ਿਆਦਾ ਗਾੜ੍ਹੀ ਹੋ ਜਾਏਗੀ, ਪਰ ਮੈਂ ਇਹਦੀ ਕੰਸਿਸਟੈਂਸੀ ਕੁਛ ਇਸੇ ਤਰੀਕੇ ਦੀ ਰੱਖੀ ਹੋਈ ਹੈ। ਹੁਣ ਗੈਸ ਬੰਦ ਕਰਕੇ ਇਹਨੂੰ ਛਾਣ ਲੈਂਦੇ ਆਪਾਂ। ਮੈਂ ਚਟਨੀ ਜਿਹੜੀ ਹੈ ਥੱਲੇ ਲਾ ਲਈ ਹੈ ਤੇ ਹੁਣ ਇਹਨੂੰ ਆਪਾਂ ਛਾਣ ਲੈਣਾ। ਮੋਟੇ ਵਾਲੀ ਛਾਨਣੀ ਦੇ ਨਾਲ ਇਹਨੂੰ ਆਪਾਂ ਛਾਣਨਾ। ਛਾਣ ਕੇ ਜਿਹੜਾ ਇਹ ਇਮਲੀ ਦੇ ਬੀਜ ਔਰ ਜਿਹੜੇ ਗੁੱਦੇ ਵਗੈਰਾ, ਇਹਨੂੰ ਆਪਾਂ ਕੱਢ ਦੇਣਾ ਬਾਹਰ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਛਾਣ ਲੈਣਾ। ਹਾਲੇ ਦੇਖਣ ਨੂੰ ਇਹ ਪਤਲੀ ਲੱਗ ਰਹੀ ਹੈ ਚਟਨੀ, ਪਰ ਜਿਵੇਂ ਜਿਵੇਂ ਇਹ ਚਟਨੀ ਠੰਡੀ ਹੋਏਗੀ, ਉੱਦਾਂ ਉੱਦਾਂ ਹੀ ਇਹ ਚਟਨੀ ਜਿਹੜੀ ਹੈ ਗਾੜ੍ਹੀ ਹੁੰਦੀ ਜਾਏਗੀ। ਬਹੁਤ ਹੀ ਵਧੀਆ ਦੋਨੋਂ ਚਟਨੀਆਂ ਬਣ ਕੇ ਤਿਆਰ ਹੁੰਦੀਆਂ, ਬਹੁਤ ਹੀ ਟੇਸਟੀ ਲੱਗਦੀਆਂ। 1 ਮਹੀਨੇ ਤੋਂ ਵੱਧ ਵੀ ਤੁਸੀਂ ਫਰਿੱਜ ਦੇ ਵਿੱਚ ਇਹਨੂੰ ਰੱਖ ਕੇ ਸਟੋਰ ਕਰਕੇ ਇੰਜੋਏ ਕਰ ਸਕਦੇ ਹੋ ਔਰ ਖਾਣ ਦੇ ਵਿੱਚ ਵੀ ਬਹੁਤ ਹੀ ਟੇਸਟੀ ਲੱਗਦੀਆਂ ਚਟਨੀਆਂ। ਦੋਨੋਂ ਚਟਨੀਆਂ ਬਣਾਉਣ ਦਾ ਬਹੁਤ ਹੀ ਆਸਾਨ ਜਿਹਾ, ਸਿੰਪਲ ਜਿਹਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਇਸ ਤਰੀਕੇ ਦੇ ਨਾਲ ਫਟਾਫਟ ਚਟਨੀਆਂ ਬਣ ਕੇ ਤਿਆਰ ਹੋ ਜਾਂਦੀਆਂ। ਇਮਲੀ ਦੀ ਜਿਹੜੀ ਚਟਨੀ, ਇਹਨੂੰ ਵੀ ਮੈਂ ਛਾਣ ਲਿਆ। ਹੁਣ ਇਹ ਜਿਹੜੇ ਬੀਜ ਤੇ ਜਿਹੜਾ ਗੁੱਦਾ ਹੈ, ਇਹਨੂੰ ਆਪਾਂ ਸੁੱਟ ਦਿੰਦੇ ਹਾਂ, ਸਾਡੇ ਕੰਮ ਦਾ ਨਹੀਂ ਹੈ। ਤੇ ਚਟਨੀ ਦੀ ਥਿਕਨੈਸ ਤੁਸੀਂ ਦੇਖੋ, ਹਾਲੇ ਪਤਲੀ ਲੱਗ ਰਹੀ ਹੈ, ਪਰ ਹੌਲੀ ਹੌਲੀ ਇਹ ਗਾੜ੍ਹੀ ਹੋ ਜਾਏਗੀ ਜਿੱਦਾਂ ਜਿੱਦਾਂ ਇਹ ਠੰਡੀ ਹੋਏਗੀ। ਹੁਣ ਆਪਾਂ 1 ਚਮਚ ਇਹਦੇ ਵਿੱਚ ਖਰਬੂਜੇ ਦੇ ਜਿਹੜੇ ਬੀਜ ਹੁੰਦੇ ਇਹ ਪਾਣੇ ਆ। ਤੁਸੀਂ ਖੀਰੇ ਦੇ ਬੀਜ ਵੀ ਇਹਦੇ ਵਿੱਚ ਪਾ ਸਕਦੇ ਹੋ। ਮੈਂ ਖਰਬੂਜੇ ਦੇ ਬੀਜ ਜਿਹੜੇ ਇਹਨਾਂ ਨੂੰ ਮੈਂ ਰੋਸਟ ਕਰਕੇ ਹਲਕਾ ਜਿਹਾ ਫਿਰ ਪਾਇਆ ਤਾਂ ਕਿ ਕੱਚੇ ਕੱਚੇ ਇਹਦੇ ਵਿੱਚ ਨਾ ਲੱਗਣ ਖਾਣ ਦੇ ਵਿੱਚ। ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਤੇ ਚਟਨੀ ਜਿਹੜੀ ਮੈਂ ਤੁਹਾਨੂੰ ਸਰਵ ਕਰਕੇ ਇੱਕ ਬਾਉਲ ਦੇ ਵਿੱਚ ਦਿਖਾਉਂਦੀ ਹਾਂ ਕਿੰਨੀ ਵਧੀਆ ਚਟਨੀ ਬਣ ਕੇ ਤਿਆਰ ਹੋਈ ਹੈ। ਇਹ ਚਟਨੀ ਤੁਸੀਂ ਪਕੌੜਿਆਂ ਦੇ ਨਾਲ, ਸਮੋਸਿਆਂ ਦੇ ਨਾਲ, ਦਹੀਂ ਭੱਲੇ ਚਾਟ ਦੇ ਵਿੱਚ ਜਾਂ ਫਿਰ ਟਿੱਕੀ ਚਾਟ ਦੇ ਵਿੱਚ, ਕਿਸੇ ਵੀ ਤਰੀਕੇ ਦੇ ਨਾਲ ਚਟਨੀ ਖਾਓ ਤੁਸੀਂ, ਬਹੁਤ ਹੀ ਟੇਸਟੀ ਲੱਗੇਗੀ ਤੁਹਾਨੂੰ। ਦੋਨਾਂ ਚਟਨੀਆਂ ਦੇ ਵਿੱਚੋਂ ਕਿਹੜੀ ਚਟਨੀ ਦੀ ਰੈਸਪੀ ਤੁਹਾਨੂੰ ਸਭ ਤੋਂ ਵਧੀਆ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਦੋਨੋਂ ਵਧੀਆ ਲੱਗੀਆਂ, ਇਹ ਵੀ ਤੁਸੀਂ ਜ਼ਰੂਰ ਦੱਸਿਓ। ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਹੀ ਸਿੰਪਲ ਅਤੇ ਈਜ਼ੀ ਰੈਸਪੀ ਹੈ ਦੋਨੋਂ ਦੀ ਦੋਨੋਂ। ਇੱਦਾਂ ਦੀ ਰੈਸਪੀਜ਼ ਦੇ ਨਾਲ ਮਿਲਦੇ ਹਾਂ ਕਿਸੇ ਹੋਰ ਰੈਸਪੀ ਲੈ ਕੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।